ਆ ਪਹਿਲਾਂ ਬੀਬਾ ਜੀ ਦੀ ਗੱਲ ਨੂੰ ਸੁਣਿਓ, ਫਿਰ ਉਸ ਤੋਂ ਬਾਅਦ ਆਪਾਂ ਜਵਾਬ ਦਿੰਨੇ ਆ।
ਤਾਂ ਸਾਨੂੰ ਤਾਂ ਕਦੇ ਲੱਗਿਆ ਨਹੀਂ ਕਿ ਸਾਡੇ ਬੱਚੇ ਨੂੰ ਅਪਬ੍ਰਿੰਗਿੰਗ ਲਈ ਕੁਝ ਹੋਰ ਕਿਸੇ ਚੀਜ਼ ਦੀ ਲੋੜ ਹੈ। ਕੱਲੀ ਬਾਣੀ ਇਨਫ ਹੈ ਉਹਦੇ ਵਾਸਤੇ?
ਵੀਰ ਜੀ, ਕੱਲੀ ਬਾਣੀ ਇਨਫ ਨਹੀਂ ਹੈ।
ਕਿਉਂ ਇਨਫ ਨਹੀਂ ਹੈ?
ਕਿਉਂਕਿ ਅਸੀਂ ਵੀ ਇਸੇ ਟਾਈਮ ਵਿੱਚੋਂ ਹੀ ਨਿਕਲੇ ਹਾਂ। ਅਸੀਂ ਕਹੀਏ ਕਿ
ਤੁਸੀਂ ਸੁਣਿਆ, ਬੀਬਾ ਜੀ ਦਾ ਕਹਿਣਾ ਇਹ ਆ ਕਿ ਕੱਲੀ ਗੁਰਬਾਣੀ ਅਸਰ ਨਹੀਂ ਕਰਦੀ, ਕੱਲੀ ਗੁਰਬਾਣੀ ਦਾ ਜੀਵਨ ਦੇ ਵਿੱਚ ਕੋਈ ਰੋਲ ਨਹੀਂ, ਭਾਵ ਕਿ ਨਾਲ ਤੁਹਾਨੂੰ ਵਲੌਗ ਵੀ ਪਾਉਣੇ ਪੈਣਗੇ। ਇਹ ਵਿਸ਼ਵਾਸ ਹੈ ਇਹਨਾਂ ਦਾ ਗੁਰਬਾਣੀ ਪ੍ਰਤੀ। ਇਹ ਗੁਰਬਾਣੀ ਨੂੰ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਮੰਨਦੇ ਆ ਵੀ ਕੱਲੇ ਬਾਣੀ ਦਾ ਜੀਵਨ ਦੇ ਵਿੱਚ ਕੋਈ ਅਸਰ ਨਹੀਂ ਆ। ਮਤਲਬ ਇਹਨਾਂ ਨੇ ਸਿੱਧਾ ਸਿੱਧਾ ਗੁਰੂ ਨੂੰ ਅਧੂਰਾ ਸਾਬਤ ਕਰਤਾ ਨਾ ਵੀ ਗੁਰੂ ਸਾਡੇ ਵਲੌਗ ਤੋਂ ਬਗੈਰ ਅਧੂਰੇ ਨੇ। ਤੇ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਬੀਬਾ ਜੀ, ਭਾਈ ਲਹਿਣਾ ਜੀ ਦਾ ਜੀਵਨ ਪੜ੍ਹਿਆ? ਭਾਈ ਜੋਧ ਜੀ ਪਾਸੋਂ ਸਿਰਫ ਗੁਰਬਾਣੀ ਸੁਣੀ ਸੀ ਤੇ ਜੀਵਨ ਬਦਲ ਗਿਆ ਉਹਨਾਂ ਦਾ। ਦੇਵੀਆਂ ਤੇ ਜਾਂਦੇ ਹੁੰਦੇ ਸੀ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਬਣ ਗਏ। ਤੁਸੀਂ ਸਿੱਧਾ ਸਿੱਧਾ ਗੁਰੂ ਸਾਹਿਬ ਤੇ ਸ਼ੱਕ ਕਰ ਰਹੇ ਨੇ। ਤੇ ਦੇਖੋ, ਕਿਸੇ ਵੀ ਹੁਣ ਜਥੇਬੰਦੀ ਨੇ ਇਹਨੂੰ ਜਵਾਬ ਨਹੀਂ ਦਿੱਤਾ ਵੀ ਭਾਈ ਤੂੰ ਮਤਲਬ ਸਿੱਧਾ ਬਾਣੀ ਤੇ ਸ਼ੱਕ ਕਰ ਰਹੀ ਆ, ਵੀ ਹੁਣ ਮਤਲਬ ਪੰਥ ਤੇਰੇ ਵਲੋਗਾਂ ਤੋਂ ਚੱਲੇਗਾ। ਹੁਣ ਮਤਲਬ ਇਹਦਾ ਤਾਂ ਮਤਲਬ ਇਹੀ ਹੈ ਨਾ ਕਿ ਜੇ ਬਾਣੀ ਦਾ ਅਸਰ ਕਰਾਉਣਾ ਆ ਤੇ ਨਾਲ ਨਾਲ ਤੁਹਾਨੂੰ ਵਲੌਗ ਪਾਉਣੇ ਪੈਣਗੇ, ਹਨਾ? ਮਤਲਬ ਆਪਣੀ ਗਲਤੀ ਨੂੰ ਨਹੀਂ ਮੰਨਿਆ। ਉਹ ਪੱਤਰਕਾਰ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇੱਥੇ ਗਲਤ ਹੋ, ਮਾਫੀ ਮੰਗ ਲਓ। ਕਹਿੰਦੀ, ਨਾ ਨਾ, ਮਾਫੀ ਨਹੀਂ ਮੰਗਣੀ ਮੈਂ, ਅਸੀਂ ਤਾਂ ਗਲਤ ਕੁਝ ਕੀਤਾ ਹੀ ਨਹੀਂ ਆ। ਤੇ ਉਹਨੂੰ ਜਸਟੀਫਾਈ ਕਰਨ ਵਾਸਤੇ ਗੱਲ ਗੁਰਬਾਣੀ ਤੇ ਲਿਆ ਕੇ ਖੜ੍ਹੀ ਕਰਤੀ। ਤੇ ਤੁਸੀਂ ਦੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੀਬਾ ਜੀ ਨੂੰ ਵੱਡੇ ਵੱਡੇ ਜਥੇਬੰਦੀਆਂ ਨੇ ਆਪਣੇ ਸਟੇਜ ਉੱਤੇ ਚਾੜ੍ਹਨਾ ਵਾ ਤੇ ਕੀਰਤਨ ਕਰਾਉਣਾ ਵਾ, ਸਨਮਾਨ ਕਰਨਾ ਵਾ। ਦੇਖ ਲਿਓ ਆਉਣ ਵਾਲੇ ਸਮੇਂ 'ਚ, ਇਹ ਵੀਡੀਓ ਮੇਰੀ ਸੇਵ ਕਰਕੇ ਰੱਖਿਓ। ਵੱਡੇ ਵੱਡੇ ਜਥੇਬੰਦੀਆਂ ਚੁੱਪ ਕਿਉਂ ਨੇ ਹੁਣ? ਕਿਉਂਕਿ ਇਹਨੂੰ ਹੁਣ ਨਵਾਂ ਨਵਾਂ ਉਹ ਫੇਮ ਮਿਲਿਆ ਨਾ, ਬਸ ਜਿੰਨਾ ਚਿਰ ਤੱਕ ਚੱਲਦਾ ਓਨਾ ਚਿਰ ਤੱਕ ਏਦਾਂ ਆ। ਬਾਕੀ ਭਾਈ, ਹੱਥ ਜੋੜ ਕਰਕੇ ਬੇਨਤੀ ਹੈ ਤੁਹਾਨੂੰ, ਇਹੋ ਜਿਹੀਆਂ ਬੀਬੀਆਂ ਨੂੰ ਜੇ ਸਾਨੂੰ ਪੁੱਛਦੇ ਹੋ ਨਾ ਤੁਸੀਂ, ਸਾਨੂੰ ਮਿੰਟ 'ਚ ਆ ਕੇ ਪੁੱਛਦੇ ਹੋ, ਫੋਨ ਕਰਦੇ ਹੋ, ਪੁੱਛੋ ਭਾਈ ਵੀ ਹੁਣ ਗੁਰਬਾਣੀ ਤੁਹਾਡੇ ਵਲੋਗਾਂ ਤੋਂ ਚੱਲਿਆ ਕਰੇਗੀ? ਵੀ ਨੌਜਵਾਨ ਬੱਚੇ ਜਿਹੜੇ ਆ, ਉਹ ਏਦਾਂ ਪ੍ਰੇਰਿਤ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ ਬਈ? ਮੈਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਨੌਜਵਾਨਾਂ ਨੂੰ ਗੁਰਬਾਣੀ ਦੇ ਨਾਲ ਹੀ ਪ੍ਰੇਰਿਤ ਕੀਤਾ ਵਾ। ਆਪਾਂ ਤੇ ਵਲੋਗ ਪਾਇਆ ਨਹੀਂ। ਵਲੋਗ ਪਾਉਣਾ ਮਾੜੀ, ਆਪਾਂ ਇਹ ਨਹੀਂ ਕਹਿ ਰਹੇ ਵੀ ਬਈ ਵਲੋਗ ਪਾਉਣਾ ਮਾੜਾ ਵਾ। ਤੁਸੀਂ ਵਲੋਗ ਪਾਓ, ਜੰਮ ਜੰਮ ਕਰਕੇ ਪਾਓ, ਪਰ ਉਹਨੂੰ ਜਸਟੀਫਾਈ ਨਾ ਕਰੋ ਵੀ ਮਤਲਬ ਸਾਡੇ, ਮਤਲਬ ਗੁਰਬਾਣੀ ਜਿਹੜੀ ਆ ਉਹ ਵਲੋਗਾਂ ਦੇ ਆਸਰੇ ਚੱਲੇਗੀ, ਉਹਦੇ ਨਾਲ ਹੀ ਮਤਲਬ ਅਸਰ ਹੋਣਾ ਵਾ। ਤੁਸੀਂ ਵਲੋਗ ਪਾਓ, ਜੰਮ ਜੰਮ ਕਰਕੇ ਪਾਓ, ਸਾਨੂੰ ਕੋਈ, ਤੁਹਾਡੀ ਆਪਣੀ ਪਰਸਨਲ ਨਿੱਜੀ ਜ਼ਿੰਦਗੀ ਹੈ ਭਾਈ, ਤੁਸੀਂ ਪਾਓ, ਤਗੜੇ ਹੋ ਕੇ ਪਾਓ, ਸਾਨੂੰ ਕੋਈ ਮਤਲਬ ਨਹੀਂ ਉਸ ਗੱਲ ਨਾਲ। ਤੁਹਾਡੀ ਨਿੱਜੀ ਜ਼ਿੰਦਗੀ ਹੈ, ਪਰਸਨਲ ਲਾਈਫ ਹੈ ਤੁਹਾਡੀ।
ਪਰ ਇਹ ਗੱਲ ਤਾਂ ਨਾ ਨਾ ਕਹੋ ਵੀ ਗੁਰਬਾਣੀ ਅਸਰ ਤਾਂ ਕਰੇਗੀ ਜੇ ਵਲੋਗ ਪਾਵਾਂਗੇ। ਇਦਾਂ ਨਹੀਂ ਹੁੰਦਾ ਬੀਬਾ ਜੀ, ਇਹ ਤੁਹਾਡਾ ਵਹਿਮ ਆ। ਬਹੁਤ ਨੌਜਵਾਨ ਗੁਰਬਾਣੀ ਦੇ ਨਾਲ ਹੀ ਬਦਲਦੇ ਨੇ, ਤੇ ਜਿਹੜਾ ਵਲੋਗਾਂ ਦੇ ਨਾਲ ਬਦਲਿਆ ਹੋਇਆ ਬੰਦਾ ਹੁੰਦਾ ਨਾ, ਉਹ ਫਿਰ ਥੋੜੇ ਸਮੇਂ ਦਾ ਹੁੰਦਾ ਫਿਰ। ਤੇ ਜਿਹੜਾ ਗੁਰੂ ਦੇ ਆਸੇ ਮੁਤਾਬਕ ਬਦਲਿਆ ਜਾਣਾ, ਜਿਹੜਾ ਗੁਰਬਾਣੀ ਦੇ ਨਾਲ ਬਦਲਿਆ ਜਾਣਾ ਇਨਸਾਨ ਆ ਨਾ, ਫਿਰ ਉਹ ਸਿੱਖੀ ਕੇਸਾਂ ਸਵਾਸਾਂ ਸੰਗ ਤੱਕ ਨਿਭਾਉਂਦਾ। ਠੀਕ ਹੈ ਜੀ, ਸੋ ਆਪਣਾ ਵਹਿਮ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।